ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। DIG Bhullar ਨੂੰ ਲੈ ਕੇ ਹੁਣ ਕਿਹਾ ਜਾ ਰਿਹਾ ਹੈ ਕਿ ED ਦੀ Entry ਕਿਸੇ ਵੇਲੇ ਵੀ ਹੋ ਸਕਦੀ ਹੈਗੀ ਹੈ। ਇਹਦੇ ਵਿੱਚ ਇਹ 10 ਨਹੀਂ, 20 ਨਹੀਂ, 30 ਨਹੀਂ, ਕਿੰਨੇ ਅਫਸਰਾਂ ਨੂੰ ਸ਼ਾਮਿਲ ਕੀਤਾ ਜਾ ਸਕਦਾ ਹੈਗਾ, ਕਿੰਨਾ ਦੇ ਰਿਕਾਰਡ ਲਏ ਜਾ ਸਕਦੇ ਹੈਗੇ ਨੇ। ਪੂਰੀ ਜਾਣਕਾਰੀ ਲਈ ਜੁੜੇ ਨੇ ਸਾਡੇ ਨਾਲ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, ਖਬਰ ਕੀ ਹੈ?
DIG Bhullar ਕੇਸ ਇੱਕ ਭ੍ਰਿਸ਼ਟਾਚਾਰ ਦਾ ਬਹੁਤ ਵੱਡਾ ਮਾਮਲਾ ਹੈ। ਪੰਜਾਬ ਦਾ ਪਹਿਲੀ ਵਾਰੀ ਹੋਇਆ ਹੈ ਕਿ ਕਿਸੇ ਪੰਜਾਬ ਕੇਡਰ ਦੇ IPS ਅਫਸਰ ਨੂੰ CBI ਨੇ ਸਿੱਧਾ ਹੱਥ ਪਾਇਆ ਹੋਵੇ ਇੱਕ ਸ਼ਿਕਾਇਤਕਰਤਾ ਦੀ ਮਿਲੀ ਸ਼ਿਕਾਇਤ ਤੋਂ ਬਾਅਦ। ਹਾਲਾਂਕਿ CBI ਦਾਅਵਾ ਕਰਦੀ ਹੈ, ਅਦਾਲਤ ਦੇ ਅੰਦਰ ਵੀ ਜਦੋਂ ਸਵਾਲ ਚੁੱਕੇ ਗਏ ਭੁੱਲਰ ਦੇ ਵਕੀਲਾਂ ਵੱਲੋਂ ਤਾਂ ਇਹ ਵੀ ਕਿਹਾ ਗਿਆ ਕਿ ਅਸੀਂ ਪਹਿਲਾਂ ਘੋਖ ਪੜਤਾਲ ਕੀਤੀ ਹੈ, ਸਾਡੇ ਕੋਲ ਸਿੱਧਾ, ਕਿਉਂਕਿ ਜਦੋਂ ਸਵਾਲ ਕੀਤਾ ਗਿਆ ਕਿ ਤੁਹਾਡਾ ਅਧਿਕਾਰ ਖੇਤਰ ਨਹੀਂ ਹੈ ਪੰਜਾਬ 'ਚ ਸਿੱਧਾ ਐਂਟਰ ਕਰਨ ਦਾ, ਪਰਮਿਸ਼ਨ ਕਿਉਂ ਨਹੀਂ ਲਈ ਗਈ, ਤਾਂ CBI ਦਾ ਪਿਛਲੀ ਤਰੀਕ ਵੇਲੇ ਵੀ ਇਹ ਦਾਅਵਾ ਸੀ, ਕਹਿਣਾ ਸੀ ਕਿ ਸਾਨੂੰ ਜੇਕਰ ਸ਼ਿਕਾਇਤ ਮਿਲੇ ਕਿ ਅਸੀਂ ਕਾਰਵਾਈ ਨਾ ਕਰੀਏ, ਔਰ ਕਾਰਵਾਈ ਵੀ ਉਦੋਂ ਕੀਤੀ ਗਈ ਹੈ ਜਦੋਂ ਠੋਸ ਸਬੂਤ ਮਿਲੇ ਨੇ, ਜਦੋਂ ਛਾਪੇਮਾਰੀ ਕੀਤੀ ਗਈ ਤੇ ਸਭ ਕੁਝ ਮਿਲਿਆ, ਉਸ ਆਧਾਰ ਦੇ ਉੱਤੇ ਘੋਖ ਪੜਤਾਲ ਕਰਿਆ ਹੀ ਪਰਚਾ ਦਰਜ ਕੀਤਾ ਗਿਆ, ਫਿਰ ਛਾਪੇਮਾਰੀ ਹੋਈ, ਫਿਰ ਸਾਰਾ ਕੁਛ ਹੈ ਜਿਹੜਾ ਰਿਕਾਰਡ ਦਾ ਹਿੱਸਾ ਬਣਦਾ ਗਿਆ। ਇੱਕ ਪਾਸੇ ਰਹੀ ਇਹ ਗੱਲ, ਪਰ ਹੁਣ ਗੱਲ CBI ਤੱਕ ਵੀ ਸੀਮਤ ਨਹੀਂ ਰਹਿਣ ਵਾਲੀ ਕਿ ਹੁਣ ਭੁੱਲਰ ਦੇ ਵਕੀਲ ਜਾਂ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਵਿਜੀਲੈਂਸ ਨੇ ਇੱਕ ਕੋਸ਼ਿਸ਼ ਕੀਤੀ ਸੀ ਜਿਹੜੀ ਧਰੀ ਧਰਾਈ ਰਹਿ ਗਈ, ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ED ਨੂੰ ਵੀ ਰੋਕਣ ਦੇ ਵਾਸਤੇ ਇਸੇ ਤਰ੍ਹਾਂ ਅਦਾਲਤ ਦਾ ਸਹਾਰਾ ਲਿਆ ਜਾਏਗਾ। ਇਹ ਆਪਣੇ ਆਪ ਦੇ ਵਿੱਚ ਸਵਾਲ ਹੈ, ਕਿਉਂਕਿ ED ਨੇ ਹੁਣ ਇਸੇ ਹਫ਼ਤੇ ਦੇ ਵਿੱਚ ਪਤਾ ਲੱਗਿਆ ਕਿ ਇਸ ਹਫ਼ਤੇ ਦੇ ਅੰਦਰ ਅੰਦਰ CBI ਦੇ ਦਫ਼ਤਰ ਪਹੁੰਚ ਕੇ ED ਨੇ ਜਿਹੜਾ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਰਿਕਾਰਡ ਜਿਹੜਾ ਆ ਤਲਬ ਕਰਨਾ ਸਾਰੇ ਅਫਸਰਾਂ ਦਾ, ਔਰ ਉਸ ਵਿੱਚ ਅਫਸਰਾਂ ਦੀ ਗਿਣਤੀ ਦੱਸੀ ਜਾ ਰਹੀ ਹੈ ਲਗਭਗ 50 ਦੇ ਕਰੀਬ, ਜਿਸ ਦੇ ਵਿੱਚ IAS ਅਫਸਰ ਵੀ ਸ਼ਾਮਲ ਨੇ, IPS ਅਫਸਰ ਵੀ ਸ਼ਾਮਲ ਨੇ। ਖਾਸ ਕਰਕੇ ਉਹਨਾਂ ਵਿੱਚੋਂ ਬਹੁਤ ਸਾਰੇ ਅਫਸਰ ਤਾਂ ਅਜਿਹੇ ਨੇ ਜਿਨ੍ਹਾਂ ਦੇ ਨਾਮ ਪਹਿਲਾਂ ਹੀ ਜਾਂ ਤਾਂ ਭੁੱਲਰ ਦੀ ਚੈਟ ਦੇ ਵਿੱਚੋਂ ਮਿਲੇ ਨੇ ਤੇ ਜਾਂ ਫਿਰ ਜਿਹੜਾ ਕ੍ਰਿਸ਼ਾਨੂ ਸ਼ਾਰਦਾ ਜਿਹੜਾ ਵਿਚੋਲਾ ਸੀ ਇਸ ਕੇਸ ਦਾ, ਜਿਸ ਨੂੰ ਦਲਾਲ ਕਿਹਾ ਜਾ ਰਿਹਾ ਅਫਸਰਾਂ ਦਾ, ਉਸ ਦੀ ਡਾਇਰੀ ਦੇ ਵਿੱਚੋਂ ਵੀ ਨਾਮ ਬੋਲੇ ਨੇ, ਜਿਹੜਾ ਕਿ ਹੁਣ ਤੱਕ ਜਨਤਕ ਨਾਮ ਨਹੀਂ ਹੋ ਸਕੇ। ਉਹ ਇਸ ਕਰਕੇ ਨਹੀਂ ਹੋ ਸਕੇ ਕਿਉਂਕਿ ਸਾਨੂੰ ਵੀ ਇਹ ਪਤਾ ਲੱਗਿਆ ਕਿ CBI ਪਹਿਲਾਂ ਚਾਰਜ ਸ਼ੀਟ ਫਾਈਲ ਕਰੇਗੀ, ਜੋ ਕਿ ਕੁਝ ਹੁਣ ਤੱਕ ਲੱਭਿਆ ਜਾਂ ਹੁਣ ਤੱਕ ਹਾਸਲ ਕੀਤਾ ਗਿਆ ਰਿਮਾਂਡ ਦੇ ਦੌਰਾਨ ਪੁੱਛਗਿੱਛ ਦੇ ਵਿੱਚ, ਇੰਟਰੋਗੇਸ਼ਨ ਦੇ ਵਿੱਚ। ਉਸ ਤੋਂ ਬਾਅਦ ਅੱਗੇ ਜਿਹੜੀਆਂ ਪੈੜਾਂ ਹੋਰ ਅਫਸਰਾਂ ਦੇ ਨਾਮ ਜਨਤਕ ਕਰਕੇ ਵੀ ਤੇ ਉਹਨਾਂ ਨੂੰ ਨੋਟਿਸ ਕੱਢ ਕੇ ਤਲਬ ਕਰਕੇ ਵੀ ਜਨਤਕ ਹੋਣਗੇ। ਪਰ ਹਾਲੇ ਤੱਕ CBI ਦੇ ਵੱਲੋਂ ਨਾਮ ਜਨਤਕ ਹੋਣ ਇਸ ਤੋਂ ਪਹਿਲਾਂ ਹੀ CBI ਕੋਲ ਦਰਜ ਨਾਮ ਨੇ ਜਿਹੜੇ ਉਹ ED ਨੇ ਆਪਣੇ ਕੋਲ ਲੈਣੇ ਨੇ, ਕਿਉਂਕਿ ਅਜਿਹੇ ਕੇਸਾਂ ਵਿੱਚ ਚਾਹੇ ਸਟੇਟ ਦੀ ਏਜੰਸੀ ਹੋਵੇ ਵਿਜੀਲੈਂਸ ਜਿਵੇਂ ਕਿ ਪੰਜਾਬ 'ਚ ਕੰਮ ਕਰਦੀ ਹੈ, ਜਾਂ ਫਿਰ ਜਿਵੇਂ ਸੈਂਟਰ ਦੀ ਏਜੰਸੀ CBI ਹੈ ਜਿਸ ਨੇ ਇਸ ਕੇਸ ਦੇ ਵਿੱਚ ਪਰਚਾ ਦਰਜ ਕੀਤਾ ਹੈ। ਇਹਨਾਂ ਦੋਨਾਂ ਕੇਸਾਂ ਦੇ ਵਿੱਚ ਹੀ ਚਾਹੇ ਵਿਜੀਲੈਂਸ ਨੇ ਕਾਰਵਾਈ ਕੀਤੀ ਹੋਵੇ ਜਾਂ CBI ਨੇ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ, ED ਦੀ Entry ਜਿਹੜੀ ਹੈ ਉਹ ਸੰਭਾਵਨਾ ਬਣ ਹੀ ਜਾਂਦੀ ਹੈ, ਕਿਉਂਕਿ ਪਤਾ ਲੱਗਦਾ ਹੈ ਕਿ ਪ੍ਰਾਪਰਟੀ ਬਣਾਉਣ ਦਾ ਜਿਹੜਾ ਇਸ ਕੇਸ ਦੇ ਵਿੱਚ ਜਿਨ੍ਹਾਂ ਦੇ ਖਿਲਾਫ ਕੇਸ ਦਰਜ ਹੋਇਆ ਹੋਵੇ, ਜਾਂ ਤਾਂ ਪੰਜਾਬ ਦੇ ਅੰਦਰ ਅੰਦਰ ਹੀ ਪ੍ਰਾਪਰਟੀ ਹੋਵੇ ਤਾਂ ਗੱਲ ਇੱਕ ਵੱਖਰੀ ਹੈ, ਪਰ ਇਸ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਵਿਦੇਸ਼ਾਂ ਦੇ ਵਿੱਚ ਵੀ ਪ੍ਰਾਪਰਟੀ ਹੈ। ਇਸ ਕਰਕੇ ED ਹੈ ਜਿਹੜੀ ਉਹ Entry ਜਲਦੀ ਹੋ ਰਹੀ ਹੈ ਤੇ ਇਸੇ ਹਫ਼ਤੇ ਦੇ ਵਿੱਚ ਰਿਕਾਰਡ ਤਲਬ ਕੀਤਾ ਜਾਣਾ ਹੈ। ਕੱਲਾ DIG Bhullar ਦੀਆਂ ਮੁਸ਼ਕਲਾਂ ਨਹੀਂ ਵਧਣਗੀਆਂ ਜੇਕਰ ED Entry ਹੋ ਜਾਂਦੀ ਹੈ। ਜਿਹੜੇ IPS ਤੇ IAS ਅਫਸਰਾਂ ਨੂੰ ਹੱਥਾਂ ਪੈਰਾਂ ਦੀ ਪਈ ਹੈ, ਜਿਨ੍ਹਾਂ ਤੇ ਦੋਸ਼ ਲੱਗਦੇ ਨੇ ਕਿ ਉਹਨਾਂ ਨੇ ਕ੍ਰਿਸ਼ਾਨੂ ਸ਼ਾਰਦਾ ਵਰਗੇ ਅਫਸਰਾਂ ਦੇ ਦਲਾਲ ਦੇ ਕਹਿਣ ਦੇ ਉੱਤੇ ਹੀ ਜਿਹੜੇ ਹਥਿਆਰਾਂ ਦੇ ਲਾਇਸੈਂਸ ਥੋਕ ਦੇ ਵਿੱਚ ਬਣਾ ਦਿੱਤੇ, ਇਹੋ ਜਿਹੇ ਅਫਸਰਾਂ ਦੀਆਂ ਮੁਸ਼ਕਲਾਂ ਵਧਣਗੀਆਂ ਜਿਨ੍ਹਾਂ ਦੀ ਪੋਸਟਿੰਗ, ਟਰਾਂਸਫਰ ਅਜਿਹੇ ਲੋਕਾਂ ਦੀ ਮਰਜ਼ੀ ਦੇ ਮੁਤਾਬਕ ਜਾਂ ਇਹਨਾਂ ਦੇ ਜਿਹੜਾ ਹਵਾਲੇ ਦੇ ਨਾਲ ਹੁੰਦੀ ਰਹੀ ਹੈ ਹੁਣ ਤੱਕ ਪੰਜਾਬ ਦੇ ਅੰਦਰ, ਉਹਨਾਂ ਦੀਆਂ ਮੁਸ਼ਕਲਾਂ ਵੀ ਵਧਣਗੀਆਂ। ਹੁਣ ਗੱਲ ਕਰਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਜਿਹੜੇ IAS ਅਫਸਰ ਨੇ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਅਫਸਰ ਤਾਂ ਹਾਲੇ ਵੀ ਪੰਜਾਬ ਸਰਕਾਰ ਨੇ ਫੀਲਡ ਦੇ ਵਿੱਚ ਲਗਾਏ ਹੋਏ ਨੇ ਔਰ ਕਈਆਂ ਨੂੰ ਅਹਿਮ ਪੋਸਟਾਂ ਦਿੱਤੀਆਂ ਹੋਈਆਂ ਨੇ। ਹਾਲਾਂਕਿ DIG Bhullar ਦੇ ਕੋਲ ਵੀ ਰੋਪੜ ਰੇਂਜ ਦੇ DIG ਹੋਣ ਦੇ ਕਰਕੇ ਬਹੁਤ ਹੀ ਅਹਿਮ ਪੋਸਟਿੰਗ ਸੀ, ਜਿਸ ਦੇ ਵਿੱਚ ਚੰਡੀਗੜ੍ਹ ਦੇ ਨਾਲ ਲੱਗਦੇ ਜਿੰਨੇ ਇਲਾਕੇ ਨੇ ਉਹ ਸਾਰੇ ਦੇ ਸਾਰੇ ਉਸੇ ਰੇਂਜ ਦੇ ਅਧੀਨ ਪੈਂਦੇ ਨੇ, ਜਿੱਥੇ ਕਿ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ IAS ਅਫਸਰ ਜਾਂ IPS ਅਫਸਰ ਛੱਡੋ, ਇੱਥੇ ਤਾਂ ਕਿਸੇ ਨੇ ਪਟਵਾਰੀ ਵੀ ਲੱਗਣਾ ਹੁੰਦਾ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਸਿਫਾਰਿਸ਼ ਲੱਗਦੀ ਹੈ ਜਾਂ ਫਿਰ ਮੂੰਹ ਮਿੱਠਾ ਕਰਾਇਆ ਜਾਂਦਾ, ਫਿਰ ਜਾ ਕੇ ਪੋਸਟਿੰਗ ਮਿਲਦੀ ਹੈ। ਆਮ ਚਰਚਾ ਰਹਿੰਦੀ ਹੈ ਪੰਜਾਬ ਦੇ ਗਲਿਆਰਿਆਂ ਦੇ ਅੰਦਰ, ਪ੍ਰਸ਼ਾਸਨਿਕ ਤੇ ਸਿਆਸੀ ਗਲਿਆਰਿਆਂ ਦੇ ਅੰਦਰ। ਪਰ ਹੁਣ DIG Bhullar ਨੂੰ ਜਦੋਂ ਇਹ ਅਹਿਮ ਅਹੁਦਾ ਦਿੱਤਾ ਗਿਆ ਹੋਵੇ ਔਰ ਉਸ ਦੌਰਾਨ ਹੀ ਭ੍ਰਿਸ਼ਟਾਚਾਰ ਦੇ ਜਿਹੜਾ ਨੋਟ ਮਿਲੇ ਹੋਣ ਇੰਨੇ ਜ਼ਿਆਦਾ ਔਰ ਉਸ ਨੂੰ ਲੈ ਕੇ ਵਿਜੀਲੈਂਸ ਨੇ ਪਹਿਲਾਂ ਕਾਰਵਾਈ ਨਾ ਕੀਤੀ ਹੋਵੇ ਤੇ ਹੁਣ ਜਿਹੜੀ ਕਾਰਵਾਈ ਕੀਤੀ ਉਸ ਨੂੰ ਲੈ ਕੇ CBI ਨੇ ਕਿਹਾ ਕਿ ਸਾਡੇ ਕੰਮ ਦੇ ਵਿੱਚ ਅੜਿੱਕਾ ਡਾਉਣ ਦੇ ਲਈ ਇਹ ਸਭ ਕੁਝ ਕੀਤਾ ਜਾ ਰਿਹਾ ਹੈ। ਇਸੇ ਕਰਕੇ ਹੀ ਵਿਜੀਲੈਂਸ ਨੂੰ ਹਾਲੇ ਤੱਕ ਕਿਸੇ ਤਰ੍ਹਾਂ ਦੀ ਸਫਲਤਾ ਹਾਸਲ ਨਹੀਂ ਹੋਈ। ਔਰ ਜਦੋਂ ਚੰਡੀਗੜ੍ਹ ਦੀ CBI ਦੀ ਅਦਾਲਤ ਦੇ ਵਿੱਚ HS Bhullar ਦੇ ਵਕੀਲ ਪੇਸ਼ ਹੁੰਦੇ ਨੇ ਤਾਂ ਉਦੋਂ ਇਸ ਤਰ੍ਹਾਂ ਲੱਗ ਰਿਹਾ ਹੁੰਦਾ ਕਿ ਜਿਵੇਂ ਵਿਜੀਲੈਂਸ ਦੀਆਂ ਦਲੀਲਾਂ HS Bhullar ਦੇ ਵਕੀਲ ਹੀ ਦੇ ਰਹੇ ਹੋਣ। ਹੈਰਾਨੀ ਦੀ ਗੱਲ ਇਹ ਹੈ ਕਿ ਮੋਹਾਲੀ ਵਾਲੀ ਕੋਰਟ ਦੇ ਵਿੱਚ ਜਾਂ ਫਿਰ ਕੱਲ ਨੂੰ ਜੇ ਰਿਮਾਂਡ ਵੀ ਹਾਸਲ ਹੋ ਜਾਂਦਾ ਜਾਂ ਪ੍ਰੋਡਕਸ਼ਨ ਵਾਰੰਟ ਵੀ ਮਿਲ ਜਾਂਦਾ HS Bhullar ਦਾ, ਕੀ ਉਸ ਵਕਤ ਵਿਜੀਲੈਂਸ ਦੇ ਵਕੀਲ ਤੇ HS Bhullar ਦੇ ਵਕੀਲ ਇੱਕੋ ਬੋਲੀ ਬੋਲਣਗੇ ਮੋਹਾਲੀ ਅਦਾਲਤ ਵਿੱਚ, ਜਿਵੇਂ ਕਿ CBI ਦੀ ਚੰਡੀਗੜ੍ਹ ਕੋਰਟ ਦੇ ਵਿੱਚ ਬੋਲੀ ਜਾ ਰਹੀ ਹੈ? ਇਹ ਆਪਣੇ ਆਪ ਦੇ ਵਿੱਚ ਇੱਕ ਹੈਰਾਨ ਕਰਨ ਵਾਲੀ ਗੱਲ ਹੈ। ਇਸੇ ਕਰਕੇ ਸ਼ੱਕ ਦੇ ਦਾਇਰੇ ਵਿੱਚ ਰੱਖੀ ਜਾ ਰਹੀ ਹੈ ਵਿਜੀਲੈਂਸ ਦੀ ਕਾਰਵਾਈ, ਕਿਉਂਕਿ ਡੀਏ ਦਾ ਜਿਹੜਾ ਕੇਸ ਦਰਜ ਕੀਤਾ ਗਿਆ ਉਹ HS Bhullar ਦੇ ਵਕੀਲਾਂ ਵੱਲੋਂ ਦਲੀਲ ਸੀ। ਪਿਛਲੇ ਵਾਰੀ ਜਦੋਂ ਪੇਸ਼ੀ ਹੋਈ CBI ਦੀ ਅਦਾਲਤ ਵਿੱਚ HS Bhullar ਦੀ, ਇਹ ਕਿਹਾ ਗਿਆ ਕਿ ਇਹ ਜਲਦਬਾਜ਼ੀ ਦੇ ਵਿੱਚ ਕੀਤਾ ਗਿਆ ਡੀਏ ਦਾ ਕੇਸ ਹੈ। ਹਾਲਾਂਕਿ ਵਿਜੀਲੈਂਸ ਨੇ ਤਾਂ ਪਹਿਲਾਂ ਹੀ ਕੇਸ ਦਰਜ ਕਰ ਲਿਆ ਸੀ, ਪਰ ਵਿਜੀਲੈਂਸ ਨੇ ਜਿਹੜਾ ਕੇਸ ਦਰਜ ਕੀਤਾ ਤਾਂ ਇਸ ਦੇ ਉੱਤੇ ਜਿਹੜੀ ਨਰਿੰਦਰ ਸਿੰਘ ਸਰਕਾਰੀ ਵਕੀਲ ਨੇ ਸੀਬੀਆਈ ਦੇ ਵੱਲੋਂ ਪੇਸ਼ ਹੋਏ, ਉਹਨਾਂ ਨੇ ਇਹ ਦਲੀਲ ਦਿੱਤੀ ਸੀ ਕਿ 30 ਮਿੰਟਾਂ ਦੇ ਵਿੱਚ ਹੀ ਇਹਨਾਂ ਨੂੰ ਖੂਫੀਆ ਜਾਣਕਾਰੀ ਮਿਲਦੀ ਹੈ ਔਰ 30-35 ਮਿੰਟ ਦੇ ਵਿੱਚ ਹੀ ਪਿਛਲੇ 30 ਸਾਲ ਦਾ ਰਿਕਾਰਡ ਇਹਨਾਂ ਨੇ ਲੱਭ ਕੇ ਪਰਚਾ ਵੀ ਦਰਜ ਕਰ ਦਿੱਤਾ। ਬਹੁਤ ਹੈਰਾਨੀ ਦੀ ਗੱਲ ਹੈ, ਕਿਉਂਕਿ ਉਹ ਪਰਚਾ ਦਰਜ ਕੀਤਾ ਗਿਆ ਸੀ ਸਿਰਫ ਉਸੇ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੀ ਕਿ ਪਹਿਲਾਂ ਹੀ ਸੀਬੀਆਈ ਦੀ ਕਾਰਵਾਈ ਤੋਂ ਬਾਅਦ ਮੀਡੀਆ ਦੇ ਵਿੱਚ ਚੱਲ ਰਹੀ ਸੀ। ਹਾਲਾਂਕਿ ਉਸ ਵਿੱਚ ਵੀ ਕੁਝ ਦੁਕਾਨਾਂ ਦੀ ਗਿਣਤੀ ਜਿਹੜੀ ਆ 20 ਲਿਖੀ ਗਈ ਕਮਰਸ਼ੀਅਲ ਦੁਕਾਨਾਂ ਦੀ, ਪਰ ਉਹ ਦੁਕਾਨਾਂ ਦੀ ਗਿਣਤੀ ਸੀਬੀਆਈ ਨੇ ਆਖਿਆ ਕਿ ਉਹ ਤਾਂ 50 ਹੈ ਜੋ ਅਸੀਂ ਲੱਭੀਆਂ ਨੇ। ਇਸ ਕਰਕੇ ਉਹ ਵੀ ਕੱਚਾ ਪਰਚਾ ਦੱਸਿਆ ਗਿਆ ਜਾਂ ਫਿਰ ਉਸ ਦੇ ਵੀ ਜਿਹੜੇ ਤੱਥ ਨੇ ਉਹ ਪੂਰੀ ਤਰ੍ਹਾਂ ਢੁਕਵੇਂ ਨਹੀਂ ਸਨ। ਹੁਣ ਜਿੱਥੋਂ ਤੱਕ ਰਹੀ ਗੱਲ, ਪਹਿਲਾਂ ਵਿਜੀਲੈਂਸ ਤੇ ਸੀਬੀਆਈ ਦੇ ਪੱਧਰ ਦੇ ਉੱਤੇ ਚਰਚਾਵਾਂ ਚੱਲ ਰਹੀਆਂ ਸਨ, ਹੁਣ ਤੀਜੀ ਸੈਂਟਰ ਦੀ ਏਜੰਸੀ ED ਦੀ Entry ਹੋਣ ਜਾ ਰਹੀ ਹੈ ਔਰ ਪਤਾ ਲੱਗਿਆ ਔਰ ਭਾਸਕਰ ਦੇ ਆਨਲਾਈਨ ਐਡੀਸ਼ਨ ਦੇ ਵਿੱਚ ਛਪੀ ਖਬਰ ਵੀ ਦੱਸਦੀ ਹੈ ਕਿ ਇਸ ਹਫ਼ਤੇ ਦੇ ਅੰਦਰ ਅੰਦਰ ਹੀ ED ਦੀ Entry ਜਿਹੜੀ ਹੋਣੀ ਆ। ਸੀਬੀਆਈ ਦਾ ਦਫ਼ਤਰ ਹੈ ਜਿਹੜਾ ਚੰਡੀਗੜ੍ਹ ਸਥਿਤ, ਉੱਥੇ ਲਗਭਗ 50 ਕੁ ਅਫਸਰਾਂ ਦੇ ਰਿਕਾਰਡ ਆ ਜਿਹੜੀ ਉਹ ED ਲੈ ਸਕਦੀ ਹੈ, ਜਿਨ੍ਹਾਂ ਦੇ ਨਾਮ ਦੇ ਉੱਤੇ ਬੇਨਾਮੀ ਪ੍ਰਾਪਰਟੀਆਂ ਦੀ ਜਿਹੜੀ ਹੈ ਹੋਣਗੀਆਂ, ਉਹਨਾਂ ਦੀ ਜਾਂਚ ਹੋਵੇਗੀ। ਔਰ ਇਸ ਦੇ ਨਾਲ ਜਿਹੜੇ ਅਫਸਰਾਂ ਨੂੰ ਹੱਥ ਨਹੀਂ ਵੀ ਸੀ ਪਿਆ ਇਸ ਕੇਸ ਤੋਂ ਬਾਅਦ ਵੀ, ਉਹਨਾਂ ਅਫਸਰਾਂ ਨੂੰ ਵੀ ਹੱਥ ED ਦੇ ਜ਼ਰੀਏ ਪੈ ਸਕਦਾ ਹੈ, ਕਿਉਂਕਿ ਜਾਂਚ ਪੜਤਾਲ ਕਰਨੀ ਹੁੰਦੀ ਹੈ ED ਨੇ, ਚਾਹੇ ਉਹ ਵਿਦੇਸ਼ਾਂ ਦੇ ਵਿੱਚ ਪ੍ਰਾਪਰਟੀ ਬਣੀ ਹੋਵੇ ਜਾਂ ਇੱਥੇ ਹੇਰ ਫੇਰ ਕੀਤਾ ਗਿਆ ਹੋਵੇ, ਆਪਣੀ ਕੁਰਸੀ ਦੀ ਦੁਰਵਰਤੋਂ ਕੀਤੀ ਗਈ ਹੋਵੇ, 2 ਨੰਬਰ ਦਾ ਪੈਸਾ ਬਣਾਇਆ ਗਿਆ ਹੋਵੇ, ਜਾਂ ਫਿਰ ਆਪਣੇ ਨਾਮ ਦੇ ਉੱਤੇ ਪ੍ਰਾਪਰਟੀਆਂ ਖਰੀਦ ਕੇ ਜਾਂ ਫਿਰ ਆਪਣੇ ਨਜ਼ਦੀਕੀਆਂ ਦੇ ਨਾਮ ਤੇ, ਪਰਿਵਾਰਕ ਮੈਂਬਰਾਂ ਦੇ ਨਾਮ ਤੇ, ਕਰੀਬੀਆਂ ਦੇ ਨਾਮ ਦੇ ਉੱਤੇ ਖਰੀਦੀਆਂ ਗਈਆਂ ਹੋਣ, ਇਸ ਸਾਰੇ ਦੀ ਘੋਖ ਪੜਤਾਲ ਵੀ ED ਦੇ ਵੱਲੋਂ ਕੀਤੀ ਜਾਂਦੀ ਹੈ। ਇਸੇ ਕਰਕੇ ਹੀ ਹੁਣ IPS ਅਫਸਰ, IAS ਅਫਸਰ ਪਹਿਲੀ ਵਾਰ ਵੱਡੀ ਪੱਧਰ ਦੇ ਉੱਤੇ ਟੈਨਸ਼ਨ ਵਿੱਚ ਨਜ਼ਰ ਆ ਰਹੇ ਨੇ। ਜਦੋਂ ਸਟੇਟ ਏਜੰਸੀ ਕਿਸੇ ਤਰ੍ਹਾਂ ਦੀ ਕਾਰਵਾਈ ਕਰਦੀ ਸੀ, ਤੁਹਾਨੂੰ ਸਭ ਨੂੰ ਯਾਦ ਹੋਏਗਾ ਕਿ ਜਦੋਂ ਇੱਕ IAS ਅਫਸਰ ਦੇ ਖਿਲਾਫ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ, ਇੱਕ ਬਹੁਤ ਪੁਰਾਣਾ ਮਾਮਲਾ ਸੀ, ਤਾਂ ਉਸ ਦੇ ਵਿੱਚ ਸਾਰੀ ਦੀ ਸਾਰੀ IAS lobby ਹੈ ਜਿਹੜੀ ਉਹ ਇਕੱਠੀ ਹੋ ਜਾਂਦੀ ਹੈ ਔਰ ਮੁੱਖ ਮੰਤਰੀ ਦੇ ਦਫ਼ਤਰ ਨੂੰ ਘੇਰਾ ਵੀ ਪੈ ਜਾਂਦਾ ਹੈ। ਘੇਰਾ ਇਨ ਦਾ ਸੈਂਸ ਕਿ ਦਬਾਅ ਬਣਾ ਲਿਆ ਜਾਂਦਾ ਹੈ ਔਰ ਉਸ ਤੋਂ ਬਾਅਦ ਪਰਮਿਸ਼ਨ ਤੱਕ ਨਹੀਂ ਦਿੱਤੀ ਜਾਂਦੀ ਮੁਕੱਦਮਾ ਚਲਾਉਣ ਦੀ। ਉਹ ਵੱਖਰੀ ਗੱਲ ਹੈ ਕਿ ਬਾਅਦ ਵਿੱਚ ਹਾਈ ਕੋਰਟ ਨੇ ਉਸ ਕੇਸ ਨੂੰ ਹੀ, ਵਿਜੀਲੈਂਸ ਦੇ ਦਰਜ ਕੀਤੇ ਕੇਸ ਨੂੰ ਹੀ ਖਾਰਜ ਕਰ ਦਿੱਤਾ ਸੀ। ਹਾਲਾਂਕਿ ਉਸ ਦੇ ਵਿੱਚ ਵੀ ਵਿਜੀਲੈਂਸ ਨੂੰ ਜਾਂ ਪੰਜਾਬ ਸਰਕਾਰ ਨੂੰ ਨਮੋਸ਼ੀ ਦਾ ਹੀ ਸਾਹਮਣਾ ਕਰਨਾ ਪਿਆ, ਜਿਸ ਦੇ ਵਿੱਚ ਦੋ ਸਾਬਕਾ ਕਾਂਗਰਸੀ ਮੰਤਰੀਆਂ ਦੇ ਪਰਚੇ ਵੀ ਇਸੇ ਤਰ੍ਹਾਂ ਜਿਹੜੇ ਹੈ ਉਹ ਖਾਰਜ ਕੀਤੇ ਗਏ ਹਾਈ ਕੋਰਟ ਦੇ ਵਿੱਚ ਜਦੋਂ ਉਹਨਾਂ ਨੇ ਪਹੁੰਚ ਕੀਤੀ। ਤਾਂ ਇੱਥੋਂ ਪਤਾ ਲੱਗਦਾ ਇਸੇ ਕਰਕੇ ਵਿਜੀਲੈਂਸ ਵਰਗੀ ਜਿਹੜੀ ਏਜੰਸੀ ਹੈ ਉਸ ਦੀ ਭਰੋਸੇਯੋਗਤਾ ਜਿਹੜੀ ਹੈ ਉਹ ਕਿਤੇ ਨਾ ਕਿਤੇ ਹਿੱਲ ਚੁੱਕੀ ਹੈ ਹੁਣ ਤੱਕ। ਇਸੇ ਕਰਕੇ ਵਿਜੀਲੈਂਸ ਦੇ ਮੁਕਾਬਲੇ ਸੀਬੀਆਈ ਦੇ ਉੱਤੇ ਯਕੀਨ ਹੈ ਜਿਹੜਾ ਆਮ ਲੋਕਾਂ ਦਾ, ਜਦੋਂ ਰਿਵਿਊ ਜਾਣਦੇ ਹਾਂ ਅਸੀਂ ਤਾਂ ਉਸ ਦੇ ਵਿੱਚ ਇਹੀ ਨਿਕਲ ਕੇ ਆਉਂਦਾ ਕਿ ਸਾਨੂੰ ਸੀਬੀਆਈ ਤੇ ਤਾਂ ਫਿਰ ਵੀ ਭਰੋਸਾ ਹੈ, ਪਰ ਵਿਜੀਲੈਂਸ ਦੇ ਉੱਤੇ ਭਰੋਸਾ ਕਰਨਾ ਬਹੁਤ ਔਖਾ ਹੈ। ਇਸੇ ਕਰਕੇ ਬਹੁਤ ਸਾਰੀਆਂ ਸ਼ਿਕਾਇਤਾਂ ਲੋਕਾਂ ਦੀਆਂ ਵਿਜੀਲੈਂਸ ਕੋਲ ਪਈਆਂ ਨੇ ਪੈਂਡਿੰਗ, ਜਿਸ ਦੇ ਵਿੱਚ ਸੱਤਾ ਧਿਰ ਨਾਲ ਸੰਬੰਧਿਤ ਕਈ ਲੀਡਰ ਵੀ ਨੇ, ਕਈ ਪਹੁੰਚ ਵਾਲੇ ਅਫਸਰ ਵੀ ਨੇ, ਇਹਨਾਂ ਦੀਆਂ ਹੁਣ ਤੱਕ ਸ਼ਿਕਾਇਤਾਂ ਗਈਆਂ ਹੋਈਆਂ, ਪਰ ਵਿਜੀਲੈਂਸ ਨੇ ਕੱਖ ਭੰਨ ਕੇ ਦੋਹਰਾ ਨਹੀਂ ਕੀਤਾ। ਇਸੇ ਕਰਕੇ ਹੀ ਆਕਾਸ਼ ਬੱਤਾ ਦਾ ਵੀ ਕਹਿਣਾ ਸੀ, ਜਿਹੜਾ ਕਿ DIG Bhullar ਕੇਸ ਦੇ ਵਿੱਚ ਸ਼ਿਕਾਇਤ ਕਰਤਾ ਹੈ ਮੁੱਢਲਾ, ਉਸ ਦਾ ਵੀ ਇਹੀ ਕਹਿਣਾ ਸੀ ਕਿ ਮੈਂ ਜੇ ਇੱਧਰ ਜਾਂਦਾ ਤਾਂ ਉਲਟਾ ਮੇਰੇ ਤੇ ਹੀ ਝੂਠੇ ਪਰਚੇ ਪੈ ਜਾਣੇ ਸੀ, ਇਸੇ ਕਰਕੇ ਮੈਂ ਸੀਬੀਆਈ ਤੱਕ ਪਹੁੰਚ ਕੀਤੀ।
ਜੀ
ਤੇ ਹੁਣ ਤੱਕ ਦੀ ਕਾਰਵਾਈ ਨੂੰ ਲੈ ਕੇ ਆਕਾਸ਼ ਬੱਤਾ ਦਾ ਮੰਨਣਾ ਸੀ, ਜਦੋਂ ਆਪਾਂ ਵੀ ਲਾਸਟ ਟਾਈਮ ਇੰਟਰਵਿਊ ਕੀਤਾ ਤੇ ਜਿਸ ਵਿੱਚ ਉਸ ਦਾ ਕਹਿਣਾ ਸੀ ਕਿ ਮੈਨੂੰ ਤਸੱਲੀ ਹੈ, ਸੀਬੀਆਈ ਆਪਣਾ ਕੰਮ ਆਪਣੇ ਢੰਗ ਦੇ ਨਾਲ, ਆਪਣੇ ਹਿਸਾਬ ਦੇ ਨਾਲ ਸਹੀ ਦਿਸ਼ਾ ਵੱਲ ਕਰ ਰਹੀ ਹੈ। ਹੁਣ ਸੀਬੀਆਈ ਦੀ ਤਾਂ ਕਾਰਵਾਈ ਚੱਲ ਹੀ ਰਹੀ ਸੀ ਤੇ ਪਰ ਉਸ ਤੋਂ ਬਾਅਦ ED ਦੀ Entry ਜਿਹੜੀ ਹੋਣੀ ਹੈ, ਇਸ ਦੇ ਨਾਲ ਵੀ ਕਈ ਅਫਸਰਾਂ ਦੀਆਂ ਮੁਸ਼ਕਲਾਂ ਵੱਧਦੀਆਂ ਦਿਖਾਈ ਦੇ ਰਹੀਆਂ ਨੇ।
ਜ਼ਾਹਿਰ ਜਿਹੀ ਗੱਲ ਹੈ ਕਿ ਜਦੋਂ ED ਕਿਸੇ ਵੀ ਸਟੇਟ ਦੇ ਵਿੱਚ ਐਂਟਰ ਕਰਦੀ ਹੈ ਤੇ ਉਸ ਤੋਂ ਪਹਿਲਾਂ ਉਹਨੂੰ ਸੂਹ ਮਿਲਦੀ ਹੈ, ਇੱਥੇ ਕੋਈ ਨਾ ਕੋਈ ਗੜਬੜ ਹੈਗੀ ਹੈ। ਮੰਨਿਆ ਜਾਵੇ ਕਿ ਅਸੀਂ 12 15 IAS IPS ਦੀ ਜਿਹੜਾ ਅਫਸਰਾਂ ਦੀ ਗੱਲ ਕਰਦੇ ਸੀ, ਇਹ ਜਿਹੜੀ ਗਿਣਤੀ ਹੈ ਇਹ ਵੱਧ ਹੋਣ ਵਾਲੀ ਹੈ। ਉਹਨਾਂ ਨੂੰ ਕਲੀਅਰ ਹੋ ਚੁੱਕਿਆ ਹੈਗਾ ਕੁਛ ਨਾ ਕੁਛ ਗੜਬੜ ਹੋਈ ਹੈ ਵੱਡੇ ਪੱਧਰ 'ਤੇ।
ਬਿਲਕੁਲ, ਪਹਿਲਾਂ ਆ ਰਹੀ ਸੀ ਗੱਲ DIG ਦੀ ਪੁੱਛਗਿੱਛ ਤੇ ਸ਼ਾਨੂ ਸ਼ਾਰਦਾ ਦੀ ਪੁੱਛਗਿੱਛ ਨੂੰ ਲੈ ਕੇ ਕਿ 14 ਹੀ ਅਫਸਰ ਨੇ, ਜਿਸ ਦੇ ਵਿੱਚ 10 IPS ਅਫਸਰ ਨੇ ਤੇ 4 IAS ਅਫਸਰ ਨੇ, ਜਿਨ੍ਹਾਂ ਦੇ ਵਿੱਚੋਂ IAS ਅਫਸਰ ਨੇ ਜਿਹੜੇ, ਉਹਨਾਂ ਦੇ ਵਿੱਚੋਂ ਤਾਂ ਬਹੁਤੀ ਗਿਣਤੀ ਹੈ ਜਿਹੜੀ ਜਾਂ IPS ਅਫਸਰਾਂ ਦੀ, ਉਹ ਫੀਲਡ ਦੀ ਪੋਸਟਿੰਗ ਉਹਨਾਂ ਨੂੰ ਮਿਲੀ ਹੋਈ ਹੈ ਹਾਲ ਦੀ ਘੜੀ ਦੇ ਵਿੱਚ ਵੀ। ਹੁਣ ਵੀ ਪਤਾ ਲੱਗਦਾ ਕਿ ਜਿਹੜੀ ਗਿਣਤੀ ਹੈ ਉਹ 50 ਦੇ ਕਰੀਬ ਇਸ ਕਰਕੇ ਵੀ ਦੱਸੀ ਗਈ ਹੈ ਜਾਂ ਜਾ ਰਹੀ ਹੈ ਦੱਸੀ, ਕਿਉਂਕਿ ਸਿਰਫ ਉਹੀ 10 IPS ਅਫਸਰ ਜਾਂ 4 IAS ਅਫਸਰ ਨਹੀਂ, ਇੱਕ ਬਹੁਤ ਵੱਡੀ ਗਿਣਤੀ ਅਫਸਰਾਂ ਦੀ ਜਿਸ ਤੋਂ ਕਿ ਪੋਸਟਿੰਗ ਜਦੋਂ ਤਾਇਨਾਤ ਕੀਤੇ ਜਾਂਦੇ ਨੇ, ਤਾਂ ਦੇਖਿਆ ਜਾਵੇ ਤਾਂ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਵੀ ਕਿੰਨੇ IPS ਅਫਸਰ ਤੇ ਕਿੰਨੇ IAS ਅਫਸਰ ਕੰਮ ਕਰ ਰਹੇ ਨੇ। ਉਸ ਤੋਂ ਬਾਅਦ ਇਹੀ ਨਹੀਂ ਕਿ ਇਕੱਲਾ ਜ਼ਿਲ੍ਹਿਆਂ ਦੇ ਵਿੱਚ ਕੰਮ ਕਰਨ ਵਾਲੇ ਅਫਸਰ ਨੇ, ਸਾਰੇ ਅਫਸਰ ਉਹ ਨਹੀਂ, ਕੁਝ ਚੰਡੀਗੜ੍ਹ ਦੇ ਗਲਿਆਰਿਆਂ ਦੇ ਵਿੱਚ, ਸੈਕਟਰੀਏਟ ਦੇ ਵਿੱਚ ਬੈਠਣ ਵਾਲੇ ਅਫਸਰਾਂ ਦੇ ਨਾਮ ਵੀ ਸਾਹਮਣੇ ਆ ਸਕਦੇ ਨੇ ਜਿਹੜੇ ਕਸੂਤੀ ਸਥਿਤੀ ਦੇ ਵਿੱਚ ਫਸਣਗੇ। ਹੁਣ ਇਸ ਦੇ ਵਿੱਚ ਸੁਭਾਵਿਕ ਜਿਹੀ ਗੱਲ ਹੈ ਕਿ ਜਦੋਂ ਕਿਸੇ ਨੇ ਚੋਰੀ ਕੀਤੀ ਹੁੰਦੀ ਹੈ, ਉਹੀ ਘਬਰਾਹਟ ਦੇ ਵਿੱਚ ਆਉਂਦਾ ਹੈ। ਜਿਸ ਨੇ ਨਹੀਂ ਕੁਝ ਕੀਤਾ, ਉਹ ਆਪਣੇ ਆਰਾਮ ਦੇ ਨਾਲ ਇਸ ਕੇਸ ਤੇ ਜਿਹੜੀਆਂ ਖਬਰਾਂ ਛਪ ਰਹੀਆਂ ਨੇ ਜਾਂ ਚੈਨਲਾਂ ਦੇ ਜ਼ਰੀਏ ਸਾਹਮਣੇ ਆ ਰਹੀ ਨੇ ਜਾਣਕਾਰੀ, ਉਹ ਅਫਸਰ ਤਾਂ ਆਰਾਮ ਨਾਲ ਜਾਣਕਾਰੀ ਸੁਣਦੇ ਨੇ, ਸਿਰਫ ਨੌਲੇਜ ਲੈਣ ਦੀ ਖਾਤਰ ਕਿ ਅੱਜ ਇਸ ਕੇਸ ਦਾ ਕੀ ਬਣਿਆ, ਅੱਜ ਕੀ ਬਣਿਆ, ਜਾਂ ਸੀਬੀਆਈ ਨੇ ਅਦਾਲਤ ਵਿੱਚ ਕੀ ਆਖਿਆ, ਉਧਰੋਂ ਵਿਜੀਲੈਂਸ ਦੇ ਪਰਚੇ ਦਾ ਕੀ ਬਣਿਆ। ਉਹ ਸਿਰਫ ਜਾਣਕਾਰੀ ਲੈ ਰਹੇ ਨੇ। ਜਿਨ੍ਹਾਂ ਅਫਸਰਾਂ ਨੇ ਕੁਝ ਨਹੀਂ ਕੀਤਾ, ਜਿਹੜੇ ਆਪਣੀ ਡਿਊਟੀ ਇਮਾਨਦਾਰੀ ਦੇ ਨਾਲ ਕਰਦੇ ਨੇ, ਉਹਨਾਂ ਨੂੰ ਇਸ ਮਸਲੇ ਦੇ ਵਿੱਚ ਨਾ ਘਬਰਾਉਣ ਦੀ ਲੋੜ ਹੈ ਤੇ ਨਾ ਘਬਰਾ ਰਹੇ ਨੇ। ਸਿਰਫ ਤੇ ਸਿਰਫ ਘਬਰਾਹਟ ਹੋ ਰਹੀ ਹੈ ਉਹਨਾਂ ਅਫਸਰਾਂ ਨੂੰ ਜਿਨ੍ਹਾਂ ਦਾ ਜਾਂ ਤਾਂ ਐਚਐਸ ਭੁੱਲਰ ਦੇ ਨਾਲ ਸਿੱਧੇ ਤੌਰ ਤੇ ਵਾਹ ਪਿਆ ਸੀ 2 ਨੰਬਰ ਦੇ ਲੈਣ ਦੇਣ ਦਾ, ਤੇ ਜਾਂ ਫਿਰ ਕ੍ਰਿਸ਼ਾਨੂ ਸ਼ਾਰਦਾ ਦੇ ਟੱਚ ਵਿੱਚ ਜਿਹੜੇ ਆਏ ਜਾਂ ਉਸ ਦੇ ਜ਼ਰੀਏ ਕੰਮ ਕਰਦੇ ਰਹੇ ਜਾਂ ਕੰਮ ਕਰਾਉਂਦੇ ਰਹੇ, ਪੋਸਟਿੰਗ ਨੂੰ ਲੈ ਕੇ, ਟਰਾਂਸਫਰ ਨੂੰ ਲੈ ਕੇ, ਜਾਂ ਹਥਿਆਰਾਂ ਦੇ ਲਾਇਸੈਂਸ ਬਣਾਉਣ ਨੂੰ ਲੈ ਕੇ, ਜਾਂ ਇਸ ਤਰ੍ਹਾਂ ਦੀ ਹੋਰ ਕੋਈ ਵੀ ਕੰਮ ਨੂੰ ਲੈ ਕੇ ਜੇਕਰ ਉਹਨਾਂ ਨੇ ਗੜਬੜ ਕੀਤੀ, ਉਹੀ ਘਬਰਾਹਟ ਦੇ ਵਿੱਚ ਨੇ। ਪਰ ਗਿਣਤੀ ਹੁਣ ਤੱਕ 50 ਦੱਸੀ ਜਾ ਰਹੀ ਹੈ। ਪਰ ED ਨੇ ਜਦੋਂ ਇਹਨਾਂ ਸਾਰੇ ਅਫਸਰਾਂ ਦਾ ਰਿਕਾਰਡ ਲੈਣਾ ਹੈ ਤਾਂ ਵੱਡੇ ਪੱਧਰ ਦੇ ਉੱਤੇ ਇਸ ਜਾਂਚ ਦਾ ਘੇਰਾ ਹੌਲੀ-ਹੌਲੀ ਵੱਧਦਾ ਜਾ ਰਿਹਾ ਹੈ, ਕਿਉਂਕਿ ਜਦੋਂ ਲਾਸਟ ਟਾਈਮ ਸੀਬੀਆਈ ਦੇ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਐਚਐਸ ਭੁੱਲਰ ਨੂੰ, ਤਾਂ ਅਸੀਂ ਖੁਦ ਜਾਣਨ ਦੀ ਕੋਸ਼ਿਸ਼ ਕੀਤੀ ਸੀ।
ਜੀ।
ਸੀਬੀਆਈ ਦੇ ਅਧਿਕਾਰੀਆਂ ਨੇ ਆਪਣਾ ਬਿਨਾਂ ਨਾਮ ਦੱਸਿਆ ਇਸ ਗੱਲ ਦਾ ਜ਼ਿਕਰ ਜ਼ਰੂਰ ਕੀਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਫਸਰਾਂ ਦੀ ਗਿਣਤੀ ਵੀ ਵਧੇਗੀ ਔਰ ਇਸ ਜਾਂਚ ਦਾ ਘੇਰਾ ਵੀ ਵਧੇਗਾ। ਤੇ ਨਾਲ ਹੀ ਇਹ ਵੀ ਗੱਲ ਦਾ ਦਾਅਵਾ ਕੀਤਾ ਗਿਆ ਸੀ ਕਿ ਹਾਲੇ ਕਿਉਂਕਿ ਪੁੱਛਿਆ ਗਿਆ ਕਿ ਅਫਸਰਾਂ ਦੇ ਨਾਮ ਕਦੋਂ ਤੱਕ ਜਨਤਕ ਹੋ ਸਕਦੇ ਨੇ, ਤਾਂ ਉਹਨਾਂ ਦਾ ਇਹ ਕਹਿਣਾ ਸੀ ਕਿ ਅਫਸਰਾਂ ਦੇ ਨਾਮ ਜਨਤਕ ਹੋਣਾ ਹਾਲੇ ਇਨੀਸ਼ੀਅਲ ਸਟੇਜ ਦੇ ਵਿੱਚ ਸੰਭਵ ਨਹੀਂ ਹੈ। ਜੇਕਰ ਅਸੀਂ ਨਾਮ ਜਨਤਕ ਕਰ ਦਿੰਨੇ ਆ ਤਾਂ ਉਹ ਆਪਣੇ ਬਚਣ ਦੇ ਤਰੀਕੇ ਲੱਭ ਸਕਦੇ ਨੇ, ਇਸ ਦੇ ਨਾਲ ਜਾਂਚ ਪ੍ਰਭਾਵਿਤ ਹੋ ਸਕਦੀ ਹੈ। ਇਸ ਕਰਕੇ ਉਹਨਾਂ ਨੇ ਇਸ਼ਾਰਾ ਇਹ ਕਰ ਦਿੱਤਾ ਸੀ ਕਿ ਇਹ ਅਫਸਰਾਂ ਦੇ ਨਾਮ ਨੇ ਜਿਹੜੇ ਚਾਰਜ ਸ਼ੀਟ ਘੱਟੋ ਘੱਟ ਮੁੱਢਲੀ ਜਦੋਂ ਦਾਖਲ ਹੋ ਜਾਂਦੀ ਹੈ ਐਚਐਸ ਭੁੱਲਰ ਦੇ ਕੇਸ ਵਿੱਚ, ਉਸ ਤੋਂ ਬਾਅਦ ਹੀ ਇੱਕ ਇੱਕ ਕਰਕੇ ਹੋ ਸਕਦਾ ਨਾਮ ਸਾਹਮਣੇ ਆ ਜਾਣ। ਪਰ ED ਵੀ ਆਪਣਾ ਰਿਕਾਰਡ ਜਦੋਂ ਨਾਲ ਲੈ ਜਾਏਗੀ, ਉਸਨੇ ਆਪਣੇ ਪੱਧਰ ਦੇ ਉੱਤੇ ਵੱਖਰੀ ਘੋਖ ਪੜਤਾਲ ਕਰਨੀ ਹੈ। ਜਦੋਂ ਦਿੱਲੀ ਤੋਂ ਆਏ ED ਦੇ ਅਫਸਰ ਵੀ ਜਾਂ ਫਿਰ ਜਲੰਧਰ ਤੋਂ ਆਏ ED ਦੇ ਅਫਸਰ ਇੱਥੇ ਚੰਡੀਗੜ੍ਹ ਬੈਠਣਗੇ, ਅਫਸਰਾਂ ਤੋਂ ਪੁੱਛਗਿੱਛ ਕਰਨਗੇ, ਤਾਂ ਉਸ ਵੇਲੇ ਦੀ ਕਾਫੀ ਗੱਲਾਂ ਨੇ ਜਿਹੜੀਆਂ ਸਾਹਮਣੇ ਆਉਣ ਦੀ ਸੰਭਾਵਨਾ ਹੈ। ਪਰ ਇਸੇ ਕਰਕੇ ਹੀ ਅਫਸਰਾਂ ਦੇ ਨਾਮ ਨਹੀਂ ਆ ਰਹੇ। ਪਰ ਜਿਹੜੀ ਗੱਲ ਪਤਾ ਲੱਗਦੀ ਉਸ ਦੇ ਵਿੱਚ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ 10 ਅਫਸਰਾਂ ਦੇ ਵਿੱਚੋਂ 8 ਅਫਸਰ IPS ਨੇ ਜਿਹੜੇ ਉਹ ਅਜੇ ਵੀ ਬਹੁਤ ਅਹਿਮ ਜਿਹੜੀਆਂ ਅਹੁਦਿਆਂ ਉੱਤੇ ਤਾਇਨਾਤ ਕੀਤੇ ਗਏ ਨੇ ਪੰਜਾਬ ਸਰਕਾਰ ਦੇ ਵੱਲੋਂ। ਪੰਜਾਬ ਸਰਕਾਰ ਨੂੰ ਲੱਗਦਾ ਕਿ ਇਹਨਾਂ ਤੋਂ ਇਮਾਨਦਾਰ ਤਾਂ ਸਾਨੂੰ ਲੱਭਣੇ ਹੀ ਨਹੀਂ, ਇਸੇ ਕਰਕੇ। ਔਰ ਪੰਜਾਬ ਦੇ ਵਿੱਚ 2 ਪੁਲਿਸ ਅਕੈਡਮੀ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਅਫਸਰ ਤਾਇਨਾਤ ਨੇ, ਫਿਰ 4 IAS ਅਫਸਰ ਨੇ ਜਿਨ੍ਹਾਂ ਦੇ ਵਿੱਚੋਂ ਇਹਨਾਂ ਦਾ ਸੰਬੰਧ ਮੰਡੀ ਗੋਬਿੰਦਗੜ੍ਹ ਦੇ ਨਾਲ ਵੀ ਸੰਬੰਧਿਤ ਇੱਕ ਅਫਸਰ ਦਾ ਦੱਸਿਆ ਜਾ ਰਿਹਾ। ਔਰ ਇਸੇ ਕਰਕੇ ਸੀਬੀਆਈ ਨੇ ਜਦੋਂ ਅੱਗੇ ਅੱਗੇ ਜਾਂਚ ਵਧਾਈ ਹੈ, ਇੱਥੋਂ ਤੱਕ ਕਿ ਜਿਹੜੇ ਪ੍ਰਾਪਰਟੀ ਡੀਲਰ ਨੇ, ਜਿਹੜੇ ਬਿਲਡਰ ਨੇ, ਉਹਨਾਂ ਦੇ ਵਿੱਚ ਵੀ ਪਤਾ ਲੱਗਿਆ ਸੀ ਪਿਛਲੀ ਰੇਡ ਦੇ ਵਿੱਚ ਕਿ ਉੱਥੇ ਜਿਹੜਾ ਪੈਸਾ ਲੱਗ ਰਿਹਾ ਹੈ, ਬਿਲਡਰ ਲਗਾ ਰਹੇ ਨੇ ਪ੍ਰਾਪਰਟੀ ਦੇ ਵਿੱਚ, ਉਸ ਦੇ ਵਿੱਚ ਵੀ ਅਫਸਰਾਂ ਦੀ 2 ਨੰਬਰ ਦੀ ਕਮਾਈ ਨੂੰ ਕਿਵੇਂ ਚਿੱਟੀ ਕਮਾਈ ਕੀਤਾ ਜਾਣਾ ਕਾਲੀ ਤੋਂ, ਇਸ ਤਰ੍ਹਾਂ ਦੇ ਖਦਸ਼ੇ ਵੀ ਜਿਹੜੇ ਹੈ ਉਹ ਸੀਬੀਆਈ ਨੂੰ ਵੀ ਨੇ। ਤੇ ਇਹੀ ਖਦਸ਼ਿਆਂ ਦੀ ਰਿਪੋਰਟ ਹੈ ਜਿਹੜੀ ਜਦੋਂ ED ਦੇ ਹੱਥ ਲੱਗਣੀ ਹੈ ਤਾਂ ਫਿਰ ਮਾਮਲਾ ਹੋਰ ਜ਼ਿਆਦਾ ਗੰਭੀਰ ਹੋ ਜਾਏਗਾ। ਹਾਲਾਂਕਿ ਸੀਬੀਆਈ ਦੀ ਹੁਣ ਤੱਕ ਦੀ ਹੋਈ ਜਾਂਚ ਦੇ ਵਿੱਚ ਇਹੀ ਪਤਾ ਲੱਗਿਆ ਕਿ ਐਚਐਸ ਭੁੱਲਰ ਦੇ ਨਾਲ ਨਾਲ ਹੋਰ ਵੀ ਕਈ ਅਫਸਰਾਂ ਦੀਆਂ ਮੁਸ਼ਕਲਾਂ ਵਧੀਆਂ ਹੋਈਆਂ ਨੇ, ਪਰ ਅਫਸਰਾਂ ਦੇ ਨਾਮ ਇੱਕ ਇੱਕ ਕਰਕੇ ਉਦੋਂ ਸਾਹਮਣੇ ਆਉਣਗੇ ਜਦੋਂ ਇਸ ਮਾਮਲੇ ਦੇ ਵਿੱਚ ਪਹਿਲੀ ਜਿਹੜੀ ਆ ਮੁੱਢਲੀ ਚਾਰਜ ਸ਼ੀਟ ਦਾਖਲ ਹੁੰਦੀ ਹੈ। ਤਾਂ ਮੰਨਿਆ ਜਾ ਰਿਹਾ ਕਿ ਲਗਭਗ 2 ਮਹੀਨਿਆਂ ਦੇ ਅੰਦਰ ਅੰਦਰ, ਜਦੋਂ 2 ਮਹੀਨੇ ਇਸ ਕੇਸ ਨੂੰ ਪੂਰੇ ਹੋਣ ਵਾਲੇ ਹੋਣਗੇ, 16 ਅਕਤੂਬਰ ਨੂੰ ਗ੍ਰਿਫਤਾਰੀ ਹੁੰਦੀ ਹੈ ਕ੍ਰਿਸ਼ਾਨੂ ਸ਼ਾਰਦਾ ਤੇ ਐਚਐਸ ਭੁੱਲਰ ਦੀ, ਤਾਂ ਉਸ ਤੋਂ ਬਾਅਦ 2 ਮਹੀਨੇ ਦੀ ਤਰੀਕ ਦੇ ਹਿਸਾਬ ਦੇ ਨਾਲ ਕਿ ਉਸ ਦੇ ਅੰਦਰ ਅੰਦਰ ਹੋ ਸਕਦਾ ਕਿ ਪਹਿਲੀ ਮੁੱਢਲੀ ਚਾਰਜ ਸ਼ੀਟ ਹੈ ਜਿਹੜੀ ਸੀਬੀਆਈ ਵੱਲੋਂ ਵੀ ਅਦਾਲਤ ਦੇ ਅੰਦਰ ਦਾਖਲ ਕੀਤੀ ਜਾ ਸਕੇ। ਔਰ ਇੱਥੇ ਗੌਰਤਲਬ ਹੈ, ਇੱਥੇ ਇਹ ਵੀ ਜ਼ਿਕਰਯੋਗ ਹੈ, ਦੱਸਣਾ ਬਣਦਾ ਹੈ ਕਿ ਐਚਐਸ ਭੁੱਲਰ ਦਾ ਜਿਹੜਾ ਰਿਮਾਂਡ ਹੈ 5 ਦਿਨ ਦਾ ਵਾਧਾ ਹੋਇਆ ਸੀ, ਉਹ ਵੀ ਕੱਲ ਤੱਕ ਖਤਮ ਹੋਣ ਜਾ ਰਿਹਾ ਹੈ, ਦੁਬਾਰਾ ਫਿਰ ਪੇਸ਼ ਕੀਤਾ ਜਾਣਾ ਹੈ। ਹੋ ਸਕਦਾ ਹੈ ਕਿ ਇਸ ਵਾਰ ਰਿਮਾਂਡ ਹੋਰ ਵੀ ਮੰਗਿਆ ਜਾਵੇ, ਕਿਉਂਕਿ ਹਾਲੇ ਵੀ ਦੋਨਾਂ ਦਾ ਹੀ ਰਿਮਾਂਡ ਆ ਜਿਹੜਾ ਉਹ 2 ਤੋਂ 3 ਦਿਨ, 4 ਦਿਨ ਬਾਕੀ ਹੈ, ਸੀਬੀਆਈ ਹੋਰ ਹਾਸਲ ਕਰ ਸਕਦੀ ਹੈ। ਉਹ ਹੁਣੇ ਹੀ ਆਪਣਾ ਰਿਮਾਂਡ ਮੁਕਾਉਣਾ ਚਾਹੁਣਗੇ ਸੀਬੀਆਈ ਵਾਲੇ, ਜਾਂ ਫਿਰ ਸੀਬੀਆਈ ਦੇ ਅਧਿਕਾਰੀਆਂ ਨੂੰ ਲੱਗੇਗਾ ਕਿ ਕਿਸੇ ਵੇਲੇ ਵੀ, ਕਿਉਂਕਿ ਕਾਨੂੰਨ ਨਵਾਂ ਇਹ ਕਹਿੰਦਾ ਹੈ ਕਿ ਕਿਸੇ ਵੇਲੇ ਵੀ ਜੇਲ੍ਹ ਤੋਂ ਬੁਲਾ ਕੇ ਪੁੱਛਗਿੱਛ ਕੀਤੀ ਜਾ ਸਕਦੀ ਹੈ, ਤਾਂ ਹੋ ਸਕਦਾ ਜੇਲ੍ਹ ਵੀ ਭੇਜਿਆ ਜਾਵੇ ਦੋਨਾਂ ਨੂੰ, ਕਿਉਂਕਿ 4 ਦਿਨ ਦਾ ਰਿਮਾਂਡ ਹੈ ਜਿਹੜਾ ਕ੍ਰਿਸ਼ਾਨੂ ਸ਼ਾਰਦਾ ਦਾ ਮਿਲਿਆ ਸੀ ਔਰ 5 ਦਿਨ ਦਾ ਐਚਐਸ ਭੁੱਲਰ ਦਾ। ਉਹ ਰਿਮਾਂਡ ਵੀ ਖਤਮ ਹੋਣ ਤੋਂ ਬਾਅਦ ਜਦੋਂ ਸੀਬੀਆਈ ਅਦਾਲਤ ਦੇ ਵਿੱਚ ਸੀਬੀਆਈ ਦੇ ਅਧਿਕਾਰੀਆਂ ਨੇ ਪੇਸ਼ ਕਰਨਾ ਹੈ, ਤਾਂ ਉਸ ਤੋਂ ਦੌਰਾਨ ਵੀ ਜਿਹੜੀਆਂ ਦਲੀਲਾਂ ਜਾਂ ਆਰਗੂਮੈਂਟ ਸਾਹਮਣੇ ਆਉਣਗੇ, ਉਸ ਦੇ ਉੱਤੇ ਵੀ ਕਾਫੀ ਕੁਝ ਨਿਰਭਰ ਕਰਦਾ ਹੈ। ਪਰ ਇੱਕ ਗੱਲ ਪੱਕੀ ਹੈ ਕਿ ED ਦੀ Entry ਹੋਣੀ ਤੈਅ ਹੋ ਚੁੱਕੀ ਹੈ। ਜਿਹੜੀ ਕਿ ਸ਼ੁਰੂ ਤੋਂ ਹੀ ਗੱਲਾਂ ਹੋ ਰਹੀਆਂ ਸੀ ਕਿ ED ਵੀ ਆਏਗੀ, ਤਾਂ ਉਹ ਗੱਲ ਹੁਣ ਸਪਸ਼ਟ ਹੋ ਗਈ ਹੈ ਕਿ ED ਵੀ ਇਸ ਹਫ਼ਤੇ ਦੇ ਅੰਦਰ ਅੰਦਰ ਇਸ ਕੇਸ ਦੇ ਵਿੱਚ ਐਂਟਰ ਕਰ ਰਹੀ ਹੈ ਤੇ ED ਦੀ Entry ਦੇ ਨਾਲ ਕਾਫੀ ਅਫਸਰਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕਣ ਦੇ ਹਾਲਾਤ ਬਣ ਚੁੱਕੇ ਨੇ।
ਜੀ, ਤਮਾਮ ਜਾਣਕਾਰੀ ਦੇਣ ਲਈ ਸ਼ੁਕਰੀਆ।